ਦੋਸਤੋ, ਅੱਜ ਇੱਕ ਹੋਰ ਅਹਿਮ ਜਾਣਕਾਰੀ ਤੁਹਾਨੂੰ ਦੇਣ ਵਾਸਤੇ ਅਸੀਂ ਹਾਜ਼ਰ ਹੋਏ ਹਾਂ। ਇਹ ਜਿਹੜੀ ਅਹਿਮ ਜਾਣਕਾਰੀ ਹੈ ਨਾ, ਇਹ ਅਸੀਂ ਬਹੱਤਰ ਸਾਲ ਪੁਰਾਣੀ ਜਿਹੜੀ ਨਰਸਰੀ ਹੈ ਉਹਨਾਂ ਦੇ ਮਾਲਕ ਪਾਸੋਂ ਲੈਣੀ ਹੈ। ਤੇ ਇਹਨਾਂ ਦੀ ਉਮਰ ਦੀ ਗੱਲ ਕਰ ਲਈਏ ਨਾ ਜੇ ਆਪਾਂ, ਜਿਨ੍ਹਾਂ ਨਾਲ ਅਸੀਂ ਅੱਜ ਤੁਹਾਡੀ ਮੁਲਾਕਾਤ ਕਰਵਾਉਣੀ ਹੈ, ਮਿਲਣਾ ਹੈ, ਉਹਨਾਂ ਦੀ ਉਮਰ ਵੀ ਲਗਭਗ ਪਚਵੰਜਾ ਸਾਲ ਆ। ਪਚਵੰਜਾ ਸਾਲ ਦਾ ਤਜਰਬਾ ਉਹਨਾਂ ਕੋਲੇ ਵੀ ਉਹ ਕਹਿ ਲਈਏ ਵੀ ਮਾਲੀ ਦਾ ਕਿੱਤਾ ਕਰਦੇ ਆ, ਬੂਟਿਆਂ ਦੀ ਸਾਂਭ ਸੰਭਾਲ। ਅੱਜ ਤੁਹਾਨੂੰ ਦੱਸਾਂਗੇ ਵੀ ਬੂਟੇ ਨੂੰ ਅਸੀਂ ਲਾਉਣਾ ਕਿਵੇਂ ਹੈ। ਕਈ ਵਾਰੀ ਅਸੀਂ ਜਾਂਦੇ ਆ ਤਾਂ ਸਾਨੂੰ ਪਤਾ ਨਹੀਂ ਲੱਗਦਾ ਵੀ ਗਮਲੇ ਦੇ ਵਿੱਚ ਬੂਟਾ ਲਾਉਣ ਦਾ ਤਰੀਕਾ ਕੀ ਹੈ। ਅਸੀਂ ਅਕਸਰ ਹੀ ਜਾਂਦੇ ਆ ਤੇ ਸਾਡੇ ਨਾਲ ਲਾਏ ਹੋਏ ਬੂਟੇ ਅਕਸਰ ਹੀ ਸੜ ਜਾਂਦੇ ਆ, ਜਾਂ ਕਹਿ ਲਈਏ ਵੀ ਸਾਨੂੰ ਗਮਲੇ 'ਚ ਵੱਲ ਹੀ ਨਹੀਂ ਆਉਂਦਾ ਵੀ ਅਸੀਂ ਮਿੱਟੀ ਪਾਈਏ, ਖਾਦ ਪਾਈਏ, ਕੀ ਪਾਈਏ। ਤੇ ਅੱਜ ਸਾਡੇ ਨਾਲ ਹੈ ਬਹੱਤਰ ਸਾਲ ਪੁਰਾਣੀ ਪ੍ਰੇਮ ਨਰਸਰੀ ਦੇ ਮਾਲਕ ਹੈ, ਚਲਾਉਂਦੇ ਆ, ਇਹਨਾਂ ਦਾ ਨਾਂ ਪ੍ਰੇਮ। ਤਾਂ ਬਾਈ ਜੀ, ਸਵਾਗਤ ਕਰਦੇ ਆ Punjab Aala podcast.
ਹਾਂਜੀ, ਆਪਣਾ ਕੀ ਕੀ- ਦੱਸੋ ਕਿ ਕਿਸ ਬਾਰੇ ਜਾਣਕਾਰੀ ਲੈਣੀ?
ਬਿਲਕੁਲ ਜੀ, ਦੇਖੋ ਇਹਨਾਂ ਦਾ ਕੰਮ ਹੈ, ਬਾਈ ਜੀ ਨੇ ਕਿਸੇ ਦੂਜੀ ਗੱਲ ਤੋਂ ਬਿਨਾਂ ਕੀ ਪੁੱਛਣਾ ਉਹ ਦੱਸੋ। ਬਿਲਕੁਲ ਬਾਈ ਜੀ, ਨਾ ਆਪਣੇ ਅਕਸਰ ਹੀ ਨਾ ਲੈ ਆਉਣੇ ਆ ਆਪਾਂ ਘਰੋਂ, ਬਾਹਰੋਂ ਆਪਾਂ ਖਰੀਦ ਲੈਂਦੇ ਆ ਗਮਲੇ, ਤੇ ਪਤਾ ਨਹੀਂ ਹੁੰਦਾ ਜੀ ਵੀ ਗਮਲਾ ਦੀ ਪਰਖ ਕਿਵੇਂ ਹੈ, ਗਮਲਾ ਖਰੀਦਣ ਵੇਲੇ ਕੀ ਕਰੀਏ, ਇਹ ਦੱਸੋ ਸਾਨੂੰ। ਬਾਜ਼ਾਰ ਵਿੱਚ ਗਮਲੇ ਬਹੁਤ ਵਿਕਦੇ ਆ। ਪਹਿਲੀ ਗੱਲ ਤਾਂ ਆਪਾਂ ਬੈਠ ਕੇ ਕਰ ਲਈਏ ਤਾਂ ਮੈਂ ਨਾ ਜ਼ਿਆਦਾ ਵਧੀਆ, ਕਿਉਂਕਿ ਥੱਲੇ ਗਮਲੇ ਪਏ ਆ।
ਹਾਂਜੀ ਹਾਂਜੀ।
ਆ ਜਾਓ। ਤਾਂ ਇਹ ਜ਼ਰੂਰ ਦੱਸੋ ਸਾਨੂੰ ਵੀ ਗਮਲਾ ਜਦੋਂ ਅਸੀਂ ਲੈਣਾ ਹੈ ਕਿਹੜੀ ਗੱਲ ਦਾ ਧਿਆਨ ਰੱਖੀਏ ਤੇ ਗਮਲੇ ਦੀ ਪਰਖ ਕੀ ਹੈ ਜੀ? ਪਲਾਸਟਿਕ ਦੇ ਗਮਲੇ ਵੀ ਆਉਂਦੇ ਆ, ਸੀਮੈਂਟਡ ਵੀ ਆਉਂਦੇ ਆ, ਕਿਹੜੇ ਲਈਏ?
ਗਮਲਾ ਪਲਾਸਟਿਕ ਦਾ ਬਿਲਕੁਲ ਨਾ ਲਓ, ਕਿਉਂਕਿ ਇਹਦੇ ਵਿੱਚ ਰੋਮ ਨਹੀਂ ਹੁੰਦੇ। ਇਹਦੇ ਵਿੱਚ ਪਾਣੀ ਗਰਮ ਹੋ ਜਾਂਦਾ, ਗਰਮੀ ਨਾਲ ਬੂਟਾ ਤਪ ਜਾਂਦਾ, ਜੜ ਗਲ ਜਾਂਦੀ ਆ। ਇਸ ਇਹ ਤੇ ਇਹਦੇ ਵਿੱਚ ਬੂਟਾ ਕਾਮਯਾਬ ਨਹੀਂ ਨਾ। ਜੇ ਲੈਣਾ ਹੈ ਤੁਸੀਂ ਚਾਰ ਇੱਕ ਦਾ ਸੀਮੈਂਟ ਦਾ ਬਣਿਆ ਹੋਇਆ ਗਮਲਾ ਲਓ। ਇਹ ਬਾਰਾਂ ਇੰਚੀ ਗਮਲਾ ਹੈ। ਇਹ ਇਹਦੇ ਕਿਉਂਕਿ ਇਹ ਠੰਡਾ ਹੁੰਦਾ ਤੇ ਇਹਦੇ ਵਿੱਚ ਬੂਟਾ ਹਰ ਤਰ੍ਹਾਂ ਦਾ ਚ- ਚੱਲੂਗਾ ਜੀ। ਇਹਦੀ ਮੇਰੀ ਗਰੰਟੀ ਆ। ਮੇਰਾ ਪੰਜਾਹ ਪੰਜਾਹ ਪਚਵੰਜਾ ਸਾਲ ਦਾ ਕੋਰਸ ਹੈਗਾ ਜੀ। ਜ- ਜਿਹੜਾ ਮਰਜ਼ੀ ਪਲਾਂਟ ਲਗਾ ਸਕਦੇ ਹੋ ਤੁਸੀਂ, ਸੀਮੈਂਟ ਦੇ ਗਮਲੇ 'ਚ ਲਗਾਓ ਜਾਂ ਮਿੱਟੀ ਦੇ ਗਮਲੇ ਦੇ ਵਿੱਚ ਲਗਾਓ। ਹਾਂਜੀ, ਜੇ ਪਲਾਂਟ ਲਗਾਉਣਾ ਹੈ ਤੀ- ਤਿੰਨ ਹਿੱਸੇ ਮਿੱਟੀ ਦੇ ਹੋਣੇ ਚਾਹੀਦੇ, ਇੱਕ ਇੱਕ ਹਿੱਸਾ ਆਪਣਾ ਦਰ- ਮਤਲਬ ਰੇਤਾ ਤੇ ਇੱਕ ਹਿੱਸਾ ਆ ਜਿਹੜਾ ਪੈਕਟ ਹੈਗਾ ਇਹ ਇਹ ਪਾਉਣਾ ਤਾਂ ਪਾ ਦਿਓ, ਨਹੀਂ ਪਾਉਣਾ ਤਾਂ ਰੂੜੀ ਦੀ ਰੇਹ ਵੀ ਪਾ ਸਕਦੇ ਹੋ। ਪਰ ਰੂੜੀ ਦੀ ਰੇਹ ਅਮ, ਤੁਹਾਨੂੰ ਪਤਾ ਨਹੀਂ ਹੈ ਜੀ, ਗਲੀ ਹੋਈ ਹੋਣੀ ਚਾਹੀਦੀ ਚੰਗੀ ਤਰ੍ਹਾਂ, ਮਤਲਬ ਦੋ ਸਾਲ ਪੁਰਾਣੀ ਹੋਣੀ ਚਾਹੀਦੀ। ਜੇ ਦੋ ਸਾਲ ਪੁਰਾਣੀ ਨਹੀਂ ਮਿਲਦੀ, ਆ ਬਾਇਓ ਫੂਡ ਦਾ ਪੈਕਟ ਪਾਓ, ਇਹ ਬਾਜ਼ਾਰੋਂ ਹਰ ਪਾਸਿਓਂ ਮਿਲ ਜਾਂਦਾ ਜੀ।
ਬਾਇਓ ਫੂਡ ਦਾ?
ਹਾਂਜੀ, ਬਾਇਓ ਫੂਡ, ਜਿਵੇਂ ਆਪਣਾ ਗੰਡੋਇਆ ਖਾਦ ਕਹਿ ਲਓ, ਉਹ ਵੀ ਹੈ।
ਜੀ, ਤਾਂ ਦੇਖ ਲਓ ਦੋਸਤੋ ਵੀ ਆਹ ਗਮਲੇ ਜਦੋਂ ਅਸੀਂ ਲਾ ਲੈਂਦੇ ਆ ਨਾ, ਆਹ ਪਲਾਸਟਿਕ ਦੇ ਗਮਲੇ, ਇਹਨਾਂ ਗਮਲਿਆਂ ਦੇ ਵਿੱਚ ਨਹੀਂ ਚੱਲਦਾ, ਇਹਦੇ ਵਿੱਚ ਨਾ ਮਿੱਟੀ ਠੰਡੀ ਹੁੰਦੀ ਹੈ ਤੇ ਬਾਈ ਜੀ ਕਹਿੰਦੇ ਵੀ ਜੜ੍ਹਾਂ ਜਿਹੜੀਆਂ ਉਹ ਬੂਟੇ ਦੀਆਂ ਗਲ ਜਾਂਦੀਆਂ। ਤੇ ਇਹਦੇ ਵਿੱਚ ਤੁਸੀਂ ਆਖਿਆ ਸੀ ਵੀ ਉਹ ਮੋਰੀ ਦਾ ਧਿਆਨ ਜ਼ਰੂਰ ਰੱਖੋ।
ਹਾਂ, ਮੋਰੀ ਦਾ ਧਿਆਨ ਜ਼ਰੂਰ ਰੱਖੋ, ਕਿਉਂਕਿ ਇਹਦੇ ਵਿੱਚ ਗੈਸ ਬਾਹਰ ਹੁੰਦੀ ਰਹਿੰਦੀ ਹੈ ਜੀ। ਜੇ ਮੋਰੀ ਨਹੀਂ ਕਰੋਗੇ ਪਲਾਂਟ ਨਹੀਂ ਚੱਲੇਗਾ, ਬੂਟਾ ਨਹੀਂ ਚੱਲੇਗਾ। ਜਿਵੇਂ ਹੁਣ ਆਪਾਂ ਮੋਰੀ ਕਰ ਲਈ ਆ, ਆਹ ਮੋਰੀ ਹੈ ਜੀ। ਆ ਇਹਦੇ ਉੱਪਰ ਇੱਕ ਡਿੱਕਰੀ ਰੱਖ ਲਓ। ਡਿੱਕਰੀ ਤੋਂ ਬਾਅਦ ਆਪਣਾ ਆ ਬਾਇਓ ਫੂਡ ਦਾ ਪੈਕਟ ਜਾਂ ਰੂੜੀ ਦੀ ਰੇਹ ਹੋਵੇ, ਉਹ ਪਾੜ ਕੇ ਜੀ ਤੇ ਆਪਣਾ ਰੇਤਾ ਕੁਛ ਹਿੱਸਾ ਮਿਲਾ ਲਓ। ਮਿਲਾਉਣ ਤੋਂ ਰਲਾਉਣ ਤੋਂ ਬਾਅਦ ਇਹ ਰਲ ਕੇ ਤਿਆਰ ਹੋ ਚੁੱਕੀ ਹੈ ਜੀ ਖਾਦ ਤੇ ਮਿੱਟੀ। ਇਹਨੂੰ ਗਮਲੇ ਦੇ ਵਿੱਚ ਪਾਓ, ਗਮਲੇ ਵਿੱਚ ਭਰ ਲੈਣਾ ਤੁਸੀਂ ਤਾਂ ਜੀ, ਕਿਉਂਕਿ ਹੁਣ ਇੱਥੇ ਤਾਂ ਮੈਂ ਤੁਹਾਨੂੰ ਲਾ ਕੇ ਦੱਸ ਰਿਹਾ, ਪਰ ਜੇ ਭਰ ਕੇ ਇਹਦੇ ਵਿੱਚ ਦੋ ਦਿਨ, ਇੱਕ ਦਿਨ ਪਾਣੀ ਪਾ ਕੇ ਰੱਖ ਸਕਦੇ ਹੋ, ਦੂਸਰੇ ਦਿਨ ਬੂਟਾ ਲਗਾਓ ਜੀ, ਕਿਉਂਕਿ ਮਿੱਟੀ ਠੰਡੀ ਹੋ ਜਾਊਗੀ, ਗੈਸ ਨਿਕਲ ਜੇਗੀ ਜੀ।
ਜੀ, ਕਈ ਵਾਰੀ ਨਾ ਆਪਾਂ ਨੂੰ ਬੜੀ ਕਾਹਲ ਹੋ ਜਾਂਦੀ ਹੈ ਵੀ ਆਪਾਂ ਲਿਆਉਣੇ ਆ, ਮਿੱਟੀ ਪਾਉਣੇ ਆ, ਮਿੱਟੀ ਪਾ ਕੇ ਆਪਾਂ ਨਾਲ ਦੀ ਨਾਲ ਹੀ ਪਲਾਂਟ ਲਾ ਦਿੰਨੇ ਆ। ਪਰ ਬਾਈ ਜੀ ਦੀ ਗੱਲ ਇੱਥੇ ਨੁਕਤਾ ਨੋਟ ਕਰ ਲਓ ਵੀ ਘੱਟੋ ਘੱਟ ਇੱਕ ਦਿਨ ਇਹਦੇ ਵਿੱਚ ਪਾਣੀ ਪਾ ਕੇ ਮਿੱਟੀ ਗਿੱਲੀ ਕਰੋ ਗਮਲਾ, ਤੇ ਮਿੱਟੀ ਜਦੋਂ ਠੰਡੀ ਹੋ ਜੇ ਤੇ ਪਲਾਂਟ ਆਪਾਂ ਦੂਜੇ ਦਿਨ ਬੀਜਣਾ। ਆਹ ਦੇਖ ਲਓ ਵੀ ਹੁਣ ਪਲਾਂਟ ਪਿਆ ਆਪਣੇ ਕੋਲੇ। ਇਹ ਪਲਾਂਟ ਕਿਹੜਾ ਜੀ?
ਪਲਾਂਟ ਅਮਰੂਦ ਹੈ ਜੀ, ਹਾਈਬ੍ਰਿਡ ਅਮਰੂਦ, ਵਨ ਕੇ ਜੀ ਅਮਰੂਦ ਹੈ ਜੀ। ਇਹਦੇ ਵਿੱਚ ਫਲ ਲੱਗਿਆ ਹੋਇਆ। ਜੇ ਇਹਦੇ ਇਸ ਫਲ ਲੈਣਾ ਚਾਹੁੰਦੇ ਹੋ ਜੀ, ਇਹਦੇ ਵਿੱਚ ਦੋ ਸਾਲ ਫਲ ਦੇਗਾ ਜੀ ਬਾਰਾਂ ਇੰਚੀ ਵਿੱਚ। ਦੋ ਸਾਲ ਤੋਂ ਬਾਅਦ ਇਸ ਨੂੰ ਗਮਲੇ ਨੂੰ ਚੇਂਜ ਕਰ ਦਿਓ, ਪੱਚੀ ਇੰਚੀ ਗਮਲੇ 'ਚ ਲਗਾ ਲਓ, ਫਿਰ ਦਸ ਸਾਲ ਫਲ ਦੇਊਗਾ। ਜੇ ਨਹੀਂ ਮਤਲਬ ਕਿ ਤੁਸੀਂ ਲਗਾਉਣਾ ਚਾਹੁੰਦੇ ਜ਼ਮੀਨ 'ਚ, ਫਿਰ ਗਮਲੇ 'ਚ ਲਗਾ ਸਕਦੇ ਹੋ। ਤੇ ਆਪਾਂ ਆਪ ਬੂਟਾ ਰੱਖ ਦਿੱਤਾ, ਕਿਉਂਕਿ ਤੁਸੀਂ ਤਾਂ ਥੈਲੀ ਪਾੜਨੀ ਹੈ ਜੀ, ਇਹ ਤਾਂ ਮੈਂ ਤਾਂ ਤੁਹਾਨੂੰ ਲਗਾ ਕੇ ਦਿਖਾ ਰਿਹਾ। ਥੈਲੀ ਪਾੜ ਕੇ ਫਿਰ ਰੱਖਣਾ ਵਿੱਚ, ਮੈਂ ਸਾਬਤ ਰੱਖ ਰਿਹਾ ਜੀ। ਹੁਣ ਇਹਦੇ ਵਿੱਚ ਤੁਸੀਂ ਮਿੱਟੀ ਪਾ ਦੇਣੀ ਹੈ ਜੀ, ਮਿੱਟੀ, ਰੂੜੀ ਤੇ ਆਪਣਾ ਰੇਤਾ।
ਇਹ ਬਾਈ ਜੀ ਦੂਜੇ ਦਿਨ ਦਾ ਪ੍ਰੋਸੈਸ ਦੱਸ ਰਹੇ ਆਪਾਂ ਨੂੰ ਵੀ ਪਹਿਲਾਂ ਆਪਾਂ ਪਾਣੀ ਪਾ ਕੇ ਠੰਡਾ ਕਰ ਲਿਆ, ਇਹ ਦੂਜੇ ਦਿਨ ਦੀ ਕਾਰਵਾਈ ਹੈ। ਤੇ ਇਹਦੇ ਵਿੱਚ ਆ ਹਾਈਬ੍ਰਿਡ ਅਮਰੂਦ ਦਾ ਬੂਟਾ ਲੱਗ ਰਿਹਾ ਹੈ ਤੇ ਅਮਰੂਦ ਹੁਣ ਆਪਾਂ ਲਾ ਸਕਦੇ ਹਾਂ, ਅਮਰੂਦ ਲਾਉਣ ਦੀ ਰੁੱਤ ਵੀ ਹੈ। ਤੇ ਆਹ ਬੂਟਾ ਵੇਖ ਲਓ ਤੁਸੀਂ ਵੀ ਛੋਟਾ ਜਿਹਾ ਬੂਟਾ ਹੈ ਤੇ ਇਹਦੇ ਉੱਪਰ ਚਾਰ ਅਮਰੂਦ ਜਿਹੜੇ ਫਲ ਚੱਕਿਆ ਹੋਇਆ ਇਸ ਬੂਟੇ ਨੇ। ਤੇ ਦੋ ਸਾਲ ਤੱਕ ਆਪਾਂ ਇਸੇ ਗਮਲੇ ਦੇ ਵਿੱਚ ਸਿਰਫ ਬਾਰਾਂ ਇੰਚ, ਤੇ ਥੱਲੋਂ ਤੁਸੀਂ ਦੇਖ ਲਓ, ਥੱਲੋਂ ਸਿਰਫ ਇਹਨੇ ਪੰਜ ਸੱਤ ਇੰਚ ਥਾਂ ਹੀ ਘੇਰਿਆ ਸਾਡੀ ਜ਼ਮੀਨ ਤੇ, ਪਰ ਦੋ ਸਾਲ ਵਧੀਆ ਫਲ ਇਸ ਬੂਟਾ ਜਿਹੜਾ ਉਹ ਦੇ ਸਕਦਾ ਇਸ ਗਮਲੇ ਦੇ ਵਿੱਚ?
ਇਸ ਨੂੰ ਤੁਸੀਂ ਵਿਹੜੇ ਵਿੱਚ ਵੀ ਰੱਖ ਸਕਦੇ ਹੋ, ਛੱਤ ਦੇ ਉੱਪਰ ਵੀ ਰੱਖ ਸਕਦੇ ਹੋ, ਪਰ ਪਾਣੀ ਦੀ ਪੂਰੀ ਦੇਖਭਾਲ ਰੱਖਣੀ ਹੈ ਜੀ। ਤੇ ਇਹਨੂੰ ਛੇ ਮਹੀਨੇ ਬਾਅਦ ਇਹਦੇ 'ਚ ਰੂੜੀ ਦੀ ਰੇਹ ਜਾਂ ਬਾਇਓ ਫੂਡ ਪਾਣੀ ਹੈ ਜੀ, ਤੇ ਗੋਡੀ ਕਰਨੀ ਹੈ ਜੀ ਇੱਕ ਮਹੀਨੇ ਬਾਅਦ, ਤੇ ਪਾਣੀ ਦਾ ਮਤਲਬ ਦੂਜੇ ਤੀਜੇ ਦਿਨ ਬਾਅਦ ਇਹਨੂੰ ਪਾਣੀ ਲੱਗਣਾ ਚਾਹੀਦਾ ਜੀ।
ਪਾਣੀ ਮਤਲਬ ਦੂਜੇ ਤੀਜੇ ਦਿਨ?
ਹਾਂਜੀ ਹਾਂਜੀ। ਤੇ
ਤੇ ਕਈ ਵਾਰੀ ਇਹ ਹੁੰਦਾ ਇੱਥੇ ਨਾ ਪੇਪੜੀਆਂ ਜੀਆਂ ਬਣ ਜਾਂਦੀਆਂ।
ਪੜੀਆਂ ਬਣ ਜਾਂਦੀਆਂ ਜੀ, ਤੁਸੀਂ ਇਹਨੂੰ ਰੰਬੀ ਨਾਲ ਪੋਲਾ ਕਰਦੇ ਰਹੋ, ਠੀਕ ਹੈ ਜੀ। ਇਹਦੇ ਵਿੱਚ ਰੂੜੀ ਰਾੜੀ ਪਊਗੀ, ਮਤਲਬ ਰੂੜੀ ਦੀ ਜਾਂ ਬਾਇਓ ਫੂਡ ਪਊਗੀ, ਉਹਦੇ ਨਾਲ ਪੇਪੜੀਆਂ ਨਹੀਂ ਬਣਨਗੀਆਂ ਜੀ।
ਆਮ ਨਾ ਘਰਾਂ ਦੇ ਵਿੱਚ ਦੇਖਿਆ ਵੀ ਜਗ੍ਹਾ ਅਕਸਰ ਘੱਟ ਹੀ ਹੁੰਦੀ ਹੈ ਜੀ, ਤੇ ਸ਼ਹਿਰੀ ਹੈ ਜਿਹੜੇ ਉਹਨਾਂ ਕੋਲ ਤਾਂ ਵਾਹਵਾ ਹੀ ਜਗ੍ਹਾ ਦੀ ਕਮੀ ਹੁੰਦੀ ਹੈ, ਤੇ ਉਹ ਆਖ ਦਿੰਦੇ ਆ ਵੀ ਚਲੋ ਛੋਟੇ ਛੋਟੇ ਇਹਨਾਂ ਗਮਲਿਆਂ ਦੇ ਵਿੱਚ ਜੇ ਆਪਾਂ ਸਬਜ਼ੀ ਲਾ ਲਈਏ, ਆਹ ਜਿਵੇਂ ਤੁਸੀਂ ਅਮਰੂਦ ਦਾ ਬੂਟਾ ਲਗਾਇਆ ਆਹ ਲਾ ਲਈਏ, ਤਾਂ ਮਤਲਬ ਬੂਟੇ ਖਰਾਬ ਨਾ ਹੋਣ, ਮਰਨ ਨਾ, ਇਸ ਤਰੀਕੇ ਨਾਲ ਲਾਉਣ ਬੂਟੇ। ਤਾਂ ਕਿਹੜੇ ਕਿਹੜੇ ਬੂਟੇ ਇਸ ਰੁੱਤ ਦੇ ਵਿੱਚ ਸਬਜ਼ੀ ਹੋਵੇ ਚਾਹੇ ਫਲ ਹੋਵੇ ਲਾ ਸਕਦੇ ਆ?
ਗਮਲੇ ਦੇ ਵਿੱਚ ਤੁਸੀਂ ਪਾਲਕ ਵੀ ਲਗਾ ਸਕਦੇ, ਧਨੀਆ ਵੀ ਲਗਾ ਸਕਦੇ ਹੋ, ਪੁਦੀਨਾ ਵੀ ਲਗਾ ਸਕਦੇ ਹੋ, ਆਪਣਾ ਬੈਂਗਣੀ ਵੀ ਲਗਾ ਸਕਦੇ ਹੋ, ਬਤਾਊਂ ਵੀ ਲਗਾ ਸਕਦੇ, ਮਿਰਚਾਂ ਵੀ ਲਗਾ ਸਕਦੇ ਹੋ। ਸਬਜ਼ੀ ਕੋਈ ਵੀ ਲਗਾਈ ਜਾ ਸਕਦੀ ਹੈ ਜੀ ਗਮਲੇ ਦੇ ਵਿੱਚ। ਫਰੂਟ ਜੇ ਲਗਾਉਣਾ ਤੇ ਅਮਰੂਦ, ਅਨਾਰ ਤੇ ਨਿੰਬੂ, ਇਹ ਪੱਚੀ ਇੰਚੀ ਗਮਲੇ 'ਚ ਲਗਾਓ ਘੱਟੋ ਘੱਟ।
ਮਤਲਬ ਅਮਰੂਦ ਲਾਉਣਾ, ਅਨਾਰ ਲਾਉਣਾ ਤੇ ਜੇ ਲਾਉਣਾ ਨਿੰਬੂ। ਇਹ ਵੀ ਗੱਲ ਨੋਟ ਕਰਨ ਵਾਲੀ ਹੈ, ਕਈ ਵਾਰੀ ਨਾ ਅਸੀਂ ਇਹ ਬੂਟੇ ਅਕਸਰ ਹੀ ਛੋਟੇ ਛੋਟੇ ਇਹੋ ਜਿਹੇ ਗਮਲਿਆਂ ਦੇ ਵਿੱਚ ਲਾ ਲੈਂਦੇ ਆ, ਉਦੋਂ ਨਹੀਂ ਚੱਲਦੇ। ਇਹਦੇ ਵਾਸਤੇ ਕਿਹੜਾ ਗਮਲਾ ਸਾਈਜ਼ ਦੇ ਲੈਣ ਜੀ?
ਸੀਮੈਂਟ ਦਾ ਗਮਲਾ ਲਓ ਪੱਚੀ ਪੱਚੀ ਇੰਚ ਜੀ। ਜੇ ਜਾਂ ਫਿਰ ਜੇ ਤੁਹਾਡੇ ਕੋਲ ਨਹੀਂ ਹੈ ਜੀ ਗਮਲਾ, ਡਰਮ ਹੈਗਾ, ਡਰਮ ਦੇ ਵਿੱਚ ਚਾਰ ਪੰਜ ਮੂਰੀਆਂ ਕੱਢੋ ਤੇ ਉਹਨੂੰ ਰੱਖਣਾ ਠੰਡੀ ਜਗ੍ਹਾ 'ਚ ਬੋਰੀ ਬੰਨ੍ਹ ਕੇ ਜੀ, ਤੇ ਉਹਦੇ ਵਿੱਚ ਮਿੱਟੀ ਪਾ ਕੇ ਬੂਟਾ ਲਗਾਓ, ਚੱਲੇਗਾ ਜੀ।
ਇਸ ਤਰੀਕੇ ਦੇ ਨਾਲ ਲਾਇਆ ਬੂਟਾ ਕਦੇ ਵੀ ਖਰਾਬ ਨਹੀਂ ਹੁੰਦਾ। ਇਹ ਨਾ ਤਾਂ ਕਰਕੇ ਅਸੀਂ ਦੱਸ ਰਹੇ ਹਾਂ, ਕਿਉਂ? ਕਿਉਂਕਿ ਅਕਸਰ ਹੀ ਅਸੀਂ ਬੂਟੇ ਲੈ ਆਉਣੇ ਆ ਤੇ ਆਹ ਵਧੀਆ ਇੱਥੇ ਤੁਸੀਂ ਵੇਖ ਲਓ ਵੀ ਆਹ ਡੈਕੋਰੇਟਿਵ ਪਲਾਂਟ ਵੀ ਪਏ ਆ ਇੱਧਰਲੇ ਪਾਸੇ, ਤੇ ਇਹ ਡੈਕੋਰੇਟਿਵ ਪਲਾਂਟ ਵੀ ਤੁਸੀਂ ਘਰਾਂ ਦੇ ਵਿੱਚ ਲਾਉਣੇ ਆ, ਚਾਹੇ ਕੋਈ ਲਾਉਣਾ, ਇਸ ਤਰੀਕੇ ਨਾਲ ਲਾਉਂਗੇ ਉਹ ਕਾਮਯਾਬ ਰਹੂਗਾ।
ਬੂਟਾ ਜਦੋਂ ਵੀ ਮਰਦਾ ਆਪਣੀ ਅਲਗਰਜੀ ਕਰਕੇ ਮਰਦਾ। ਇਹਦਾ ਪਾਣੀ ਦਾ ਖਿਆਲ ਰੱਖੋ, ਗੋਡੀ ਦਾ ਖਿਆਲ ਰੱਖੋ ਤੇ ਖਾਦ ਦਾ ਖਿਆਲ ਰੱਖੋ ਜੀ, ਕਿਉਂਕਿ ਆਪਾਂ ਨੂੰ ਹਰ ਚੀਜ਼ ਦੀ ਖੁਰਾਕ ਦੀ ਲੋੜ ਹੈ, ਇਸੇ ਤਰ੍ਹਾਂ ਪਲਾਂਟ ਨੂੰ ਵੀ ਹਰ ਚੀਜ਼ ਦੀ ਲੋੜ ਹੈ ਜੀ। ਹਾਂਜੀ।
ਇੱਕ ਨਾ ਡੈਕੋਰੇਟਿਵ ਪਲਾਂਟ ਨੂੰ ਬੜਾ ਪਸੰਦ ਕਰਦੇ, ਜਿਵੇਂ ਮਨੀ ਪਲਾਂਟ, ਕਹਿੰਦੇ ਆ ਵੀ ਮਨੀ ਪਲਾਂਟ ਘਰੇ ਲੱਗਿਆ ਹੋਵੇ ਤਾਂ ਘਰੇ ਪੈਸੇ ਟਕੇ ਦੀ ਬਰਕਤ ਰਹਿੰਦੀ ਹੈ। ਤੇ ਜੇ ਇਸ ਤਰੀਕੇ ਦੇ ਨਾਲ ਮਨੀ ਪਲਾਂਟ ਲਾਈਏ ਚੱਲੂ?
ਹਾਂ, ਮਨੀ ਪਲਾਂਟ ਚੱਲੇਗਾ ਜੀ। ਮਨੀ ਪਲਾਂਟ ਵਿੱਚ ਜੀ ਮਹੀਨੇ 'ਚ ਦੋ ਵਾਰੀ ਆਪਣੇ ਕੱਚੀ ਲੱਸੀ ਦਾ ਸਪਰੇਅ ਕਰਿਆ ਕਰੋ, ਫਿਰ ਵਧੀਆ ਚੱਲੇਗਾ ਜੀ। ਉਹਦੇ ਵਿੱਚ ਵੀ ਰੂੜੀ ਦੀ ਰੇਹ ਵਗੈਰਾ ਉਹ ਉਹਦਾ ਖਿਆਲ ਰੱਖਣਾ, ਬਾਇਓ ਫੂਡ ਵਗੈਰਾ ਦਾ ਉਹ ਵੀ ਤੁਸੀਂ ਪਾਓ, ਤੇ ਪਰ ਕੱਚੀ ਲੱਸੀ ਦੀ ਸਪਰੇਅ ਬਾਹਲੀ ਵਧੀਆ ਜੀ।
ਕਈ ਵਾਰੀ ਨਾ ਜੀ ਮੈਂ ਅਕਸਰ ਹੀ ਦੇਖਿਆ ਘਰਾਂ ਦੇ ਵਿੱਚ ਨਾ ਕੱਚ ਦੀਆਂ ਬੋਤਲਾਂ ਦੇ ਵਿੱਚ ਮਨੀ ਪਲਾਂਟ ਲਾਇਆ ਹੁੰਦਾ।
ਹਾਂਜੀ, ਕੱਚ ਦੀਆਂ ਬੋਤਲਾਂ ਦੇ ਵਿੱਚ ਲਗਾਓਗੇ ਜੇ ਤੁਹਾਨੂੰ ਦੋ ਦਿਨਾਂ ਬਾਅਦ ਉਹਦਾ ਪਾਣੀ ਬਦਲਿਆ ਕਰੋ, ਕਿਉਂਕਿ ਜੇ ਪਾਣੀ ਨਾ ਬਦਲਾਂਗੇ ਗਰਮੀ ਵਿੱਚ ਪਾਣੀ ਗਰਮ ਹੋਏਗਾ, ਜੜ੍ਹਾਂ ਗਲ ਜਾਣਗੀਆਂ ਤੇ ਪਲਾਂਟ ਖਤਮ ਹੋ ਜਾਏਗਾ ਜੀ।
ਤੇ ਜੇਕਰ ਕਿਸੇ ਨੇ ਕੋਈ ਬੂਟਾ ਲਵਾਉਣਾ ਹੋਵੇ, ਕੋਈ ਆਪਦੀ ਫੁਲਵਾੜੀ, ਇੱਥੇ ਦੇਖੋ ਤੁਸੀਂ ਦੋਸਤੋ, ਆ ਤੁਸੀਂ ਨਿਗਾਹ ਮਾਰ ਲਓ ਇੱਕ ਵਾਰੀ ਇਧਰਲੇ ਪਾਸੇ, ਭਾਂਤ ਭਾਂਤ ਦੇ ਜਿਹੜੇ ਹੈਗੇ ਆ ਉਹ ਪਲਾਂਟ, ਚਾਹੇ ਉਹ ਡੈਕੋਰੇਟਿਵ ਪਲਾਂਟ ਹੋਣ ਤੇ ਚਾਹੇ ਉਹ ਅਸੀਂ ਕਰ ਲਈਏ ਵੀ ਸਬਜ਼ੀਆਂ ਹੋਣ ਜਾਂ ਫਲ ਹੋਣ। ਇਧਰਲੇ ਪਾਸੇ ਵੀ ਦਿਖਾ ਦਈਏ ਆਪਾਂ ਕਿ ਬਹੁਤ ਸਾਰੇ ਪਲਾਂਟ ਹੈਗੇ ਨੇ ਜਿਹੜੇ ਖਾਸ ਕਰਕੇ ਡੈਕੋਰੇਟਿਵ ਪਲਾਂਟ ਆ ਜਿਹੜੇ, ਉਹ ਵੀ ਇੱਥੇ ਹੈਗੇ ਆ, ਫਲਦਾਰ ਬੂਟੇ ਵੀ ਹੈਗੇ ਆ। ਤੇ ਇਹ ਸਾਰੇ ਜੇਕਰ ਤੁਸੀਂ ਲਾਉਣੇ ਆ ਤਾਂ ਬਾਈ ਜੀ ਪ੍ਰੇਮ ਹੋਰਾਂ ਦੇ ਨਾਲ ਵੀ ਸੰਪਰਕ ਕੀਤਾ ਜਾ ਸਕਦਾ। ਤੇ ਇਹ ਮਤਲਬ ਜਾਣਕਾਰੀ ਲੁਕੋ ਕੇ ਨਹੀਂ ਰੱਖਦੇਗੇ, ਠੀਕ ਹੈ। ਜਿਵੇਂ ਸਾਨੂੰ ਜਾਣਕਾਰੀ ਕੈਮਰੇ ਸਾਹਮਣੇ ਦਿੱਤੀ ਹੈ, ਤੁਹਾਨੂੰ ਇੱਕ ਇੱਕ ਜਾਣਕਾਰੀ ਦੇ ਕੇ ਇਹ ਬਹੁਤ ਵਧੀਆ ਤਰੀਕੇ ਦੇ ਨਾਲ ਤੁਹਾਡੇ ਘਰੇ ਲੱਗੇ ਡੈਕੋਰੇਟਿਵ ਪਲਾਂਟ, ਤੁਹਾਡੇ ਘਰੇ ਲੱਗੇ ਕੋਈ ਫਲਦਾਰ ਬੂਟੇ, ਚਾਹੇ ਨਿੰਬੂ ਦੀ ਗੱਲ ਕਰ ਲਈਏ, ਸਬਜ਼ੀਆਂ ਦੀ ਗੱਲ ਕਰ ਲਈਏ, ਕੋਈ ਗੱਲ ਕਰ ਲਈਏ, ਜਿਹੜੀਆਂ ਅਕਸਰ ਹੀ ਅਸੀਂ ਬੂਟਿਆਂ 'ਚ ਅਕਸਰ ਹੀ ਅਸੀਂ ਗਮਲਿਆਂ ਦੇ ਵਿੱਚ ਲਾ ਲੈਂਦੇ ਹਾਂ, ਤਾਂ ਇਸ ਤਰੀਕੇ ਦੇ ਨਾਲ ਲਵਾ ਵੀ ਸਕਦੇ ਹੋ, ਲਾ ਵੀ ਸਕਦੇ ਹੋ। ਤਾਂ ਬਾਈ ਜੀ, ਸਾਡੇ ਜਿਹੜੇ ਸੁਣਨ ਵਾਲੇ ਆ ਉਹਨਾਂ ਨੂੰ ਨਾ ਆਪਣਾ ਸੰਪਰਕ ਨੰਬਰ ਬੋਲ ਦਿਓ, ਤਾਂ ਕਿ ਉਹ ਇੱਕ ਲੋਕੇਸ਼ਨ ਜ਼ਰੂਰ ਦੱਸ ਦਿਓ ਵੀ ਕਿਤੇ ਲੰਘਦੇ ਟੱਪਦੇ ਪ੍ਰੇਮ ਨਰਸਰੀ, ਤੁਹਾਡਾ ਤਜਰਬਾ ਬਹੁਤ ਲੰਮਾ ਹੈ ਤੇ ਜੇ ਤੁਹਾਡੇ ਕੋਲੇ ਸਲਾਹ ਮਸ਼ਵਰਾ ਕਰਨ ਵੀ ਆਉਣ, ਕੋਈ ਬੂਟੇ ਲੈਣ ਆਉਣ, ਤਾਂ ਵਧੀਆ ਤਰੀਕੇ ਦੇ ਨਾਲ ਤੁਹਾਨੂੰ ਉਹ ਮਿਲ ਸਕਣ।
ਜੀ, ਮ- ਮੇਰਾ ਸੰਪਰਕ ਨੰਬਰ ਹੈਗਾ ਅਠਾਸੀ ਤਿੰਨ ਛਿਹੱਤਰ ਬੱਤੀ ਇੱਕ ਇਕੱਤੀ ਜੀ। ਇੱਕ ਹੈਗਾ ਨੱਬੇ ਪੰਜ ਉਣਹੱਤਰ ਜ਼ੀਰੋ ਵੀਹ ਸਤਾਸੀ। ਜੇ ਲ- ਅ- ਜੇ ਆਉਣਾ ਚਾਹੋ ਨਰਸਰੀ ਦੇ ਵਿੱਚ, ਆਪਣਾ ਰਾ- ਰਾ- ਆਪਣਾ ਮੁ- ਮੁਕਤਸਰ ਵਾਲੇ ਪਾਸੇ ਆਉਂਗੇ, ਰਾਧਾ ਸੁਆਮੀ ਡੇਰੇ ਤੋਂ ਤਿੰਨ ਸੌ ਮੀਟਰ ਅੱਗੇ ਸੱਜੇ ਪਾਸੇ ਆ ਨਰਸਰੀ, ਫਰੰਟ ਆਪਣਾ ਡੀ ਬਲਾਕ ਦੇ ਬਿਲਕੁਲ ਸਾਹਮਣੇ ਜੀ। ਜੇ ਆਉਣਾ ਚਾਹੋ ਤੁਹਾਨੂੰ ਹਰ ਚੀਜ਼ ਮੌਕੇ ਤੇ ਮਿਲੇਗੀ, ਜੇ ਨਹੀਂ ਵੀ ਹੋਊਗੀ ਤੁਹਾਨੂੰ ਤਰੀਕ ਦੇ ਦਿੱਤੀ ਜਾਵੇਗੀ, ਉਦੋਂ ਮੰਗਾ ਦੇਵਾਂਗੇ ਜੀ। ਚੀਜ਼ ਇੱਕ ਨੰਬਰ ਦੀ ਮਿਲੇਗੀ, ਉਹਦੇ ਵਿੱਚ ਕੋ- ਆਪਣੀ ਹਰ ਤਰ੍ਹਾਂ ਦੀ ਗਰੰਟੀ ਹੋਵੇਗੀ, ਕੋਈ ਵੀ ਚੀਜ਼ ਦੇ ਵਿੱਚ ਤੁਹਾਡੇ ਨਾਲ ਦੁਰਵਿਵਹਾਰ ਨਹੀਂ ਕੀਤਾ ਜਾਵੇਗਾ।
ਐਦੋਂ ਉੱਤੇ ਗਰੰਟੀ ਨਹੀਂ ਹੋ ਸਕਦੀ ਗੀ। ਇਹ ਨਾ ਮੈਂ ਕਰਨ ਨੂੰ ਦੇਖੋ ਬਹੁਤ ਸਾਰੇ ਸਾਡੇ ਮਾਲੀ ਭਰਾ, ਬਹੁਤ ਸਾਰੇ, ਇਹ ਮੈਨੂੰ ਲੱਗਦਾ ਵੀ ਜਿੰਨੀ ਇਹਨਾਂ ਦੇ ਹੱਥਾਂ 'ਚ ਕਲਾ ਬੂਟਿਆਂ ਨੂੰ ਸੰਭਾਲਣ ਦੀ, ਉਨੀ ਕਿਸੇ ਕੋਲੇ ਨਹੀਂ ਹੁੰਦੀ ਗੀ। ਤੇ
ਗਮਲੇ ਦੇ ਵਿੱਚ ਤੁਸੀਂ ਲਗਾਉਣਾ ਚਾਹੋ, ਤੁਹਾਨੂੰ ਅਸੀਂ ਇੱਕ ਡਰੈਗਨ ਫਰੂਟ ਵੀ ਆਉਂਦਾ, ਉਹ ਵੀ ਦਿਖਾਣਾ ਮੈਂ ਤੁਹਾਨੂੰ। ਡਰੈਗਨ ਫਰੂਟ ਡਰੈਗਨ ਫਰੂਟ ਹੁੰਦਾ ਜੀ, ਇਹ ਵੀ ਪੱਚੀ ਪੱਚੀ ਇੰਚੀ ਗਮਲੇ ਚ ਲੱਗ, ਆਹ ਡਰੈਗਨ ਫਰੂਟ ਆ, ਪੱਚੀ ਇੰਚੀ ਪੱਚੀ ਇੰਚ ਗਮਲੇ ਦੇ ਵਿੱਚ ਦਸ ਸਾਲ ਤੱਕ ਫਲ ਲੈ ਸਕਦੇ ਹੋ ਤੁਸੀਂ।
ਇੱਕ ਲਓ ਜੀ, ਸਿਰਫ ਪੱਚੀ ਇੰਚ ਦਾ ਗਮਲਾ ਲਾਉਣਾ ਘਰੇ ਤੇ ਆਹ ਡਰੈਗਨ ਫਰੂਟ ਤੋਂ ਤੁਸੀਂ ਡਰੈਗਨ ਘਰੇ ਖਾ ਸਕਦੇ ਹੋ, ਨਾਲੇ ਆਪਦੀ ਰੇਹ ਪਾਵਾਂਗੇ, ਆਪਦੀ ਸਾਂਭ ਸੰਭਾਲ, ਆਪਦਾ ਫਲ।
ਹਾਂਜੀ, ਇਹਦੀ ਪੂਰੀ ਗਰੰਟੀ, ਫਲ ਦਊਗਾ ਜੀ। ਤੇ ਤੁਸੀਂ ਇਹ ਬਿ- ਬਿ- ਬਿਲਕੁਲ ਬ- ਬਗੈਰ ਰੇਹ ਸਪਰੇਅ ਤੋਂ ਹੋਏਗਾ, ਬਗੈਰ ਕੈਮੀਕਲ ਦਾ ਬੂਟਾ ਹੋਏਗਾ, ਤੁਸੀਂ ਆਪਣੇ ਘਰੇ ਲਗਾ ਸਕਦੇ ਹੋ ਜੀ।
ਤਾਂ ਇਸ ਤਰੀਕੇ ਦੇ ਨਾਲ ਨਾ ਬੂਟੇ ਖਰੀਦਣ ਵਾਲੇ ਜਿਹੜੇ ਹੈਗੇ ਆ, ਮੈਂ ਉਹੀ ਗੱਲ ਕਰ ਰਿਹਾ ਸੀਗਾ ਵੀ ਬਾਈ ਪ੍ਰੇਮ ਜੀ ਹਰਾਂ ਨਾਲ ਸਾਡਾ ਨਾ ਗੱਲ ਕਰਨ ਦਾ ਮੋਟਿਵ ਹੀ ਸਿਰਫ ਇਹ ਹੈ ਵੀ ਇਹਨਾਂ ਦਾ ਤਜਰਬਾ ਬਹੁਤ ਵੱਡਾ ਹੈ ਤੇ ਇਹ ਸਾਰੇ ਜੇ ਮੁਕਤਸਰ ਜ਼ਿਲ੍ਹੇ ਦੀ ਗੱਲ ਕਰ ਲਈਏ ਤਾਂ ਸਭ ਤੋਂ ਪੁਰਾਣੀ ਨਰਸਰੀ ਹੈ ਇਹ, ਇੱਥੇ ਬਹੱਤਰ ਸਾਲ ਪੁਰਾਣੀ ਹੈ। ਇਹਨਾਂ ਦੇ ਦਾਦੇ ਪੜਦਾਦੇ ਕੰਮ ਕਰਦੇ ਆ।
ਦਾਦਾ ਜੀ ਤੋਂ ਨੇ ਸ਼ੁਰੂ ਕੀਤੀ ਸੀ, ਮੇਰੇ ਫਾਦਰ ਜੀ ਨੇ ਵੀ ਕੀਤੀ, ਹੁਣ ਮੈਂ ਇਸ ਕੰਮ ਤੇ ਆ ਗਿਆ ਜੀ। ਇੱਕ ਮੇਰੀ ਛੋਟੀ ਨਰਸਰੀ ਅੰਦਰ ਆ ਸ਼ਹਿਰ ਦੇ ਵਿੱਚ, ਉਹ ਬ੍ਰਾਂਚ ਬਣਾਈ ਹੋਈ ਹੈ ਜੀ।
ਜੀ।
ਹਾਂਜੀ।
ਤਾਂ ਦੋਸਤੋ, ਨੰਬਰ ਵੀ ਤੁਹਾਨੂੰ ਦਿੱਤਾ ਹੈ, ਪਰ ਉਸ ਤੋਂ ਵੀ ਵੱਡੀ ਜਾਣਕਾਰੀ ਜਿਹੜੀ ਤੁਹਾਨੂੰ ਗਮਲੇ ਦੀ ਦਿੱਤੀ ਹੈ ਨਾ, ਪਲਾਸਟਿਕ ਦਾ ਗਮਲਾ ਨਹੀਂ ਵਰਤਣਾ। ਤੇ ਬਾਈ ਜੀ ਹੋਰਾਂ ਨੇ ਜਿਵੇਂ ਦੱਸਿਆ ਪਲਾਂਟ ਉਵੇਂ ਲਾਉਂਗੇ ਤਾਂ ਕਾਮਯਾਬ ਰਹੂਗਾ ਬੂਟਾ। ਤਾਂ ਬਾਈ ਜੀ, ਕੋਈ ਵੀ ਗੱਲ ਕੋਈ ਰਹਿ ਗਈ ਹੋਵੇ ਉਹ ਵੀ ਦੱਸ ਦਿਓ ਵੀ ਬੂਟੇ ਦੀ ਸੰਭਾਲ ਕਿਵੇਂ ਕਰਨਾ।
ਬੂਟੇ ਦੀ ਸੰਭਾਲ ਮੈਂ ਤੁਹਾਨੂੰ ਦੱਸਿਆ ਜੀ, ਪਾਣੀ ਦਾ ਪੂਰਾ ਖਿਆਲ ਰੱਖਣਾ ਗਰਮੀ ਦੇ ਟਾਈਮ, ਇੱਕ ਗੋਡੀ ਦਾ ਤੇ ਇੱਕ ਬਾਇਓ ਫੂਡ ਬਾਹਲੀ ਨਹੀਂ ਪਾਣੀ, ਦੋ ਮਹੀਨਿਆਂ ਬਾਅਦ ਪਾਇਆ ਕਰੋ ਹਰ ਪਲਾਂਟ ਨਾਲ।
ਜੀ। ਤਾਂ ਬਾਈ ਜੀ, ਤੁਸੀਂ ਸਾਡੇ ਨਾਲ ਜੁੜੇ ਤੇ ਇਹ ਵੀ ਅਸੀਂ ਆਸ ਕਰਦੇ ਹਾਂ ਸੱਜਣ ਮਿੱਤਰ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਕੰਮ ਕਰ ਰਹੇ ਆ ਨਰਸਰੀ ਪਾਲਕ ਦੇ ਵਜੋਂ, ਤੇ ਜੇ ਤੁਹਾਨੂੰ ਲੋੜ ਹੈ ਤੇ ਤੁਸੀਂ ਸੰਪਰਕ ਬਾਈ ਜੀ ਹੋਰਾਂ ਦੇ ਨਾਲ ਸਾਧ ਸਕਦੇ ਹੋ।
ਹਾਂ, ਫੋਨ ਤੇ ਜਦੋਂ ਮਰਜ਼ੀ ਸੰਪਰਕ ਕਰੋ, ਉਦੋਂ ਹਾਜ਼ਰ ਮਿਲਾਂਗੇ ਤੁਹਾਨੂੰ ਜੀ।
ਜੀ, ਤਾਂ ਤੁਸੀਂ ਇਹ ਜਾਣਕਾਰੀਆਂ ਦਿੱਤੀਆਂ, ਬਹੁਤ ਬਹੁਤ ਧੰਨਵਾਦ।
Thank you ਜੀ।
ਜੀ। ਤਾਂ ਦੋਸਤੋ, ਤੁਸੀਂ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਆਪਦੀ ਪ੍ਰਤੀਕਿਰਿਆ ਵੀ ਸਾਡੇ ਤੱਕ ਜ਼ਰੂਰ ਪਹੁੰਚਾਇਓ, ਤੇ ਜੇਕਰ ਤੁਹਾਡੇ ਜ਼ਿਹਨ ਵਿੱਚ ਹੈ ਕਿ ਅਸੀਂ ਇਸ ਕਿਸਮ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰੀਏ ਤਾਂ ਸਾਨੂੰ ਤੁਸੀਂ ਦੱਸ ਵੀ ਸਕਦੇ ਹੋ, ਅਸੀਂ ਉਸ ਕਿਸਮ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਮੈਨੂੰ Punjab Aala podcast ਤੋਂ ਕੁਲਵਿੰਦਰ ਔਲਖ ਨੂੰ ਦਿਓ ਆਗਿਆ, ਧੰਨਵਾਦ।